ਤੁਸੀਂ ਇੰਡੀਆ ਅਲਾਇੰਸ ਰਾਹੀਂ ਇੱਕ ਨਾਅਰਾ ਦੇ ਰਹੇ ਹੋ ਕਿ ਬੀਜੇਪੀ ਭਜਾਓ ਤੇ ਸੰਵਿਧਾਨ ਬਚਾਓ। ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਅ, ਜਿਹੜੀ ਲੋਕਾਂ ਨੂੰ, ਜਿਹੜਾ ਵੋਟਰ ਹੈ, ਉਹਨੂੰ ਸਮਝ ਨਹੀਂ ਆ ਰਹੀ ਕਿ ਬਾਹਰ ਪਾਰਟੀ ਦਾ ਅਲਾਇੰਸ ਹੈ ਤੇ ਇੱਥੇ ਤੁਸੀਂ ਵਖਰੇਵੇਂ ਨੇ, ਇਹ ਕੀ ਕਾਰਨ? ਸੁਖਪਾਲ ਸਿੰਘ ਖਹਿਰਾ ਇਸ ਸਮੇਂ ਸੰਗਰੂਰ ਸੀਟ ਤੋਂ ਤੁਹਾਡੇ ਵਿਰੋਧੀ ਵੀ ਨੇ, ਨਾਲ ਉਮੀਦਵਾਰ ਨੇਗੇ, ਤਾਂ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਕਿ ਅਰਵਿੰਦ ਕੇਜਰੀਵਾਲ ਦਾ ਜਿਹੜਾ ਕੇਸ ਐਕਸਾਈਜ਼ ਆ, ਉਸ ਨੂੰ ਆਧਾਰ ਬਣਾ ਕੇ ਉਹਨਾਂ ਨੇ ਕਿਹਾ ਕਿ ਕੁਝ ਦਿਨਾਂ ਦੇ ਮਹਿਮਾਨ ਨੇ ਹਰਪਾਲ ਸਿੰਘ ਚੀਮਾ।
ਇਹ ਸ਼ਰਾਬ ਦਾ ਮਾਫੀਆ ਕਾਂਗਰਸੀ ਲੀਡਰਾਂ ਨੇ ਪਾਲਿਆ ਸੀਗਾ, ਅਕਾਲੀ ਦਲ ਬੀਜੇਪੀ ਵਾਲਿਆਂ ਨੇ ਪਾਲਿਆ ਸੀਗਾ। ਕਿਸੇ ਵੀ ਜਾਂਚ ਏਜੰਸੀ ਤੋਂ ਕਿਸੇ ਵੀ ਕਿਸਮ ਦਾ ਕੋਈ ਡਰ ਨਹੀਂ, ਜਦੋਂ ਮਰਜ਼ੀ ਆ ਕੇ ਜਾਂਚ ਕਰ ਲੈਣ। ਬਲਕਿ ਮੈਂ ਤਾਂ ਇਹਨਾਂ ਨੂੰ ਕਹਿਣਾ ਕਿ ਤੁਸੀਂ ਬਤੌਰ ਗਵਾਹ ਈਡੀ ਸ਼ਾਮਲ ਹੋ ਜਾਓ, ਤੁਹਾਡਾ ਤਜਰਬਾ ਗਾ, ਤੁਹਾਡੇ ਉੱਤੇ ਈਡੀ ਦੇ ਬਹੁਤ ਸਾਰੇ ਕਰਪਸ਼ਨ ਦੇ ਕੇਸ, ਬਹੁਤ ਸਾਰੇ ਤੁਹਾਡੇ ਉੱਤੇ ਜਿਹੜੇ ਡਰੱਗ ਦੇ ਕੇਸ, ਸਮਗਲਿੰਗ ਦੇ ਕੇਸ ਚੱਲਦੇ ਨੇਗੇ।
ਰਾਏ ਹੰਸ ਦਾ ਵਿਰੋਧ ਹੋ ਰਿਹਾ ਹੈ ਤਾਂ ਦੂਜੇ ਪਾਸੇ ਸੁਸ਼ੀਲ ਰਿੰਕੂ ਨੇ ਗੁੰਡੇ ਤੱਕ ਕਹਿ ਦਿੱਤਾ ਕਿਸਾਨਾਂ ਨੂੰ।
ਦੇਸ਼ ਦੇ ਕਿਸਾਨ ਨੂੰ ਖਤਮ ਕਰਨ ਦੇ ਲਈ ਤਿੰਨ ਕਾਲੇ ਕਾਨੂੰਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ ਆਈ। ਜਦੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦੇਸ਼ ਦੇ ਬਾਰਡਰ ਤੇ ਜਾ ਰਹੇ ਸੀ ਤਾਂ ਭਾਰਤੀ ਜਨਤਾ ਪਾਰਟੀ ਦੇ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਬਣਾਇਆ ਸੀਗਾ, ਅੱਜ ਉਹਨੂੰ ਦਰਪੇਸ਼ ਮੈਂ ਸਮਝਦਾ ਖਤਰਾ ਭਾਰਤੀ ਜਨਤਾ ਪਾਰਟੀ ਤੋਂ ਖੜਾ ਹੋਇਆ ਹੈਗਾ। ਅੱਜ ਦੇਸ਼ ਦੇ ਲੋਕਤੰਤਰ ਨੂੰ ਭਾਰਤੀ ਜਨਤਾ ਪਾਰਟੀ ਤੋਂ ਖਤਰਾ ਖੜਾ ਹੋਇਆ।
ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈਗਾ। ਸਾਰੀ ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ ਉਹ ਆਪੋ ਆਪਣੇ ਕੰਮਾਂ ਦੇ ਉੱਪਰ ਲੋਕਾਂ ਤੋਂ ਵੋਟ ਮੰਗ ਰਹੀਆਂ ਨੇ, ਪਰ ਜੇ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਸਮੇਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਹੈਗੀ। ਤਾਂ ਦੋ ਸਾਲਾਂ ਦਾ ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਾਲ ਰਿਹਾ ਹੈਗਾ, ਉਸ ਨੂੰ ਲੈ ਕੇ ਜਿਹੜਾ ਇਸ ਵਾਰ ਨਤੀਜਾ ਹੈਗਾ ਲੋਕ ਸਭਾ ਚੋਣਾਂ ਦੇ ਵਿੱਚ ਉਹ ਆਵੇਗਾ ਕਿ ਦੋ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਰਹੀ। ਤਾਂ ਇਸੇ ਨੂੰ ਲੈ ਕੇ ਅੱਜ ਸਾਡੇ ਨਾਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਜਿਹੜਾ ਇਸ ਸਮੇਂ ਚੋਣ ਪ੍ਰਚਾਰ ਹੈ ਤੇ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਉਹ ਜਾ ਰਹੇ ਨੇਗੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, thank you.
ਕਿਵੇਂ ਦੇਖਦੇ ਹੋਗੇ, ਕਿਉਂਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਆਏ ਸੀਗੇ ਤਾਂ ਵੱਡੇ ਜਿਹੜੀਆਂ ਗਰੰਟੀਆਂ ਸੀਗੀਆਂ ਲੋਕਾਂ ਦੇ ਨਾਲ ਕੀਤੀਆਂ ਗਈਆਂ, ਤਾਂ ਹੁਣ ਲੋਕ ਸਭਾ ਚੋਣਾਂ ਨੇਗੀਆਂ, ਆਮ ਆਦਮੀ ਪਾਰਟੀ ਦਾ ਇੱਕ ਵੱਡਾ ਜਿਹੜਾ ਨਤੀਜਾ ਹੈਗਾ ਉਹ ਆਉਣ ਜਾ ਰਿਹਾ ਕਿ ਦੋ ਦੋ ਸਾਲਾਂ ਦੀ ਜਿਹੜੀ ਸੱਤਾ ਉਹਨੂੰ ਲੋਕ ਕਿਸ ਤਰ੍ਹਾਂ ਦੇਖਣਗੇ ਤੇ ਕਿਸ ਤਰ੍ਹਾਂ ਦਾ ਜਿਹੜਾ ਫਤਵਾ ਹੈਗਾ ਉਹ ਆਵੇਗਾ, ਤਾਂ ਕਿਸ ਤਰ੍ਹਾਂ ਲੱਗ ਰਿਹਾ ਹੈਗਾ ਹੁਣ?
ਦੇਖੋ, ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਲੋਕਾਂ ਨਾਲ ਵਾਅਦੇ ਕੀਤੇ ਸੀ ਗਰੰਟੀਆਂ ਦੇ ਰੂਪ ਦੇ ਵਿੱਚ ਕਿ ਸਾਡੀਆਂ ਗਰੰਟੀਆਂ ਨੇ, ਜਦੋਂ ਸਰਕਾਰ ਬਣੂ ਅਸੀਂ ਉਹ ਗਰੰਟੀਆਂ ਲਾਗੂ ਕਰਾਂਗੇ। ਪਹਿਲੀ ਸਰਕਾਰ ਆਈ ਨੇ ਦੋ ਸਾਲ 'ਚ ਅਸੀਂ ਪੰਜ ਗਰੰਟੀਆਂ ਦਿੱਤੀਆਂ ਸੀ। ਪੰਜਾਂ ਗਰੰਟੀਆਂ ਜੋ ਚਾਰ ਗਰੰਟੀਆਂ ਸੀ, ਚਾਰ ਗਰੰਟੀਆਂ ਜਿਹੜੀਆਂ ਅਸੀਂ ਪੂਰੀਆਂ ਕਰਕੇ ਅੱਜ ਪੰਜਾਬ ਦੇ ਲੋਕਾਂ 'ਚ ਜਾ ਰਹੇ ਹਾਂਗੇ। ਔਰ ਇਸ ਤੋਂ ਬਿਨਾਂ ਜਿਹੜੀਆਂ ਚਾਰ ਗਰੰਟੀਆਂ ਪੂਰੀਆਂ ਹੋਈਆਂ ਨੇ, ਉਹ ਪੰਜਾਬ ਜਾਣਦਾ ਗਾ ਕਿ ਤਿੰਨ ਸੌ ਯੂਨਿਟ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਹਰੇਕ ਘਰ ਨੂੰ ਦੇਣ ਦਾ ਵਾਅਦਾ ਸੀ, ਗਰੰਟੀ ਸੀ, ਉਹ ਪੂਰੀ ਹੋ ਚੁੱਕੀ ਆ ਔਰ ਮੈਂ ਸਮਝਦਾ ਨੱਬੇ ਪਰਸੈਂਟ ਲੋਕਾਂ ਦਾ ਘਰਾਂ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ। ਦੂਜੀ ਗਰੰਟੀ ਸੀਗੀ ਕਿ ਪੰਜਾਬ ਵਿੱਚ ਅਸੀਂ ਮੁਹੱਲਾ ਕਲੀਨਿਕ ਖੋਲ੍ਹਾਂਗੇ। ਉਹ ਮੁਹੱਲਾ ਕਲੀਨਿਕ ਪੰਜਾਬ 'ਚ ਉਹਨਾਂ ਦੀ ਖੁੱਲ੍ਹਣ ਦੀ ਸ਼ੁਰੂਆਤ ਹੋ ਚੁੱਕੀ ਹੈ। ਲਗਭਗ ਇੱਕ ਕਰੋੜ ਤੋਂ ਉੱਪਰ ਲੋਕਾਂ ਦਾ ਮੁਫਤ ਇਲਾਜ ਉਹਨਾਂ ਮੁਹੱਲਾ ਕਲੀਨਿਕਾਂ 'ਚ ਪੰਜਾਬ 'ਚ ਹੋ ਚੁੱਕਿਆ ਹੈਗਾ। ਤੀਜੀ ਗਰੰਟੀ ਸੀ ਕਿ ਪੰਜਾਬ ਵਿੱਚ ਅਸੀਂ ਸਿੱਖਿਆ ਨੂੰ, ਐਜੂਕੇਸ਼ਨ ਨੂੰ, ਸਿਸਟਮ ਨੂੰ ਬਦਲਾਂਗੇ, ਉਹਦੇ 'ਚ ਬੁਨਿਆਦੀ ਢਾਂਚੇ 'ਚ ਤਬਦੀਲੀਆਂ ਲੈ ਕੇ ਆਵਾਂਗੇ, ਖਾਸ ਕਰਕੇ ਬੁਨਿਆਦੀ ਢਾਂਚਾ ਮੀਨਸ ਬੇਸਿਕ ਇਨਫਰਾਸਟ੍ਰਕਚਰ ਔਰ ਬੱਚਿਆਂ ਨੂੰ ਕੁਆਲਿਟੀ ਦੀ ਐਜੂਕੇਸ਼ਨ। ਉਹਦੇ ਲਈ ਅਸੀਂ ਲਗਾਤਾਰ ਯਤਨ ਸਾਡੇ ਜਾਰੀ ਨੇਗੇ ਔਰ ਉਸ ਗਰੰਟੀ ਨੂੰ ਅਸੀਂ ਪੂਰਾ ਕੀਤਾ ਗਾ। ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਪੰਜਾਬ 'ਚ ਹੋ ਚੁੱਕੀ ਆ। ਟੀਚਰਾਂ ਨੂੰ ਪੜ੍ਹਨ ਦੇ ਲਈ, ਉਚੇਰੀ ਸਿੱਖਿਆ ਦੇ ਲਈ ਕਿ ਟੀਚਰ ਸਾਡੇ ਅੱਛੀ ਟ੍ਰੇਨਿੰਗ ਲੈ ਕੇ ਆਉਣ, ਉਹ ਬਾਹਰਲੇ ਦੇਸ਼ਾਂ 'ਚ ਅਸੀਂ ਭੇਜਣਾ ਸ਼ੁਰੂ ਕੀਤਾ ਗਾ। ਔਰ ਸਕੂਲਾਂ ਦੀ ਕਾਇਆ ਕਲਪ ਹੋਈ ਹੈ। ਜਿਹੜੇ ਸਕੂਲਾਂ 'ਚ ਬਾਉਂਡਰੀ ਵਾਲ ਤੱਕ ਨਹੀਂ ਸੀ, ਫਰਸ਼ ਤੱਕ ਨਹੀਂ ਸੀ, ਇਲੈਕਟ੍ਰਿਸਿਟੀ ਦਾ ਬੁਰਾ ਹਾਲ ਸੀ ਪੁਰਾਣੀਆਂ ਸਰਕਾਰਾਂ ਵੇਲੇ, ਅਕਾਲੀ ਦਲ ਕਾਂਗਰਸ ਵੇਲੇ, ਉਹ ਅਸੀਂ ਬਿਲਕੁਲ ਦਰੁਸਤ ਕੀਤਾ ਗਾ, ਇਨ ਆਰਡਰ ਕੀਤਾ ਗਾ, ਲਾਈਨ ਦੇ ਵਿੱਚ ਲੈ ਕੇ ਆਏ ਆ ਉਹਨੂੰ। ਇਹ ਸਾਡੀ ਤੀਜੀ ਵੱਡੀ ਗਰੰਟੀ। ਚੌਥੀ ਜਿਹੜੀ ਹੈ, ਮੈਂ ਸਮਝਦਾ ਪੰਜਾਬ 'ਚ ਅਸੀਂ ਸਾਡਾ ਵਾਅਦਾ ਸੀਗਾ ਕਿ ਪੰਜਾਬ ਵਿੱਚ ਅਸੀਂ ਬੇਸਿਕ ਜਿਹੜੀਆਂ ਜਿਹੜੀ ਕਰਪਸ਼ਨ ਆ, ਕਰਪਸ਼ਨ ਨੂੰ ਪੰਜਾਬ 'ਚੋਂ ਖਤਮ ਕਰਾਂਗੇ। ਅੱਜ ਪੰਜਾਬ ਵਿੱਚੋਂ ਕਰਪਸ਼ਨ ਲਗਭਗ ਖਤਮ ਹੋ ਚੁੱਕੀ ਆ। ਵੱਡੀਆਂ ਵੱਡੀਆਂ ਮੱਛਲੀਆਂ ਫੜ ਕੇ ਅਸੀਂ ਜੇਲ੍ਹਾਂ 'ਚ ਡੱਕੀਆਂ ਨੇਗੀਆਂ ਔਰ ਪੰਜਾਬ ਨੂੰ ਜਿਹੜਾ ਹੈਗਾ ਉਹ ਠੀਕ ਕੀਤਾ ਗਾ। ਇਸੇ ਤਰ੍ਹਾਂ ਸਾਡੀ ਗਰੰਟੀ ਸੀਗੀ ਕਿ ਜੇਕਰ ਪੰਜਾਬ ਦਾ ਕੋਈ ਨੌਜਵਾਨ ਜਿਹੜਾ ਮਿਲਟਰੀ 'ਚ ਆ ਜਾਂ ਪੁਲਿਸ ਦੇ ਵਿੱਚ ਆ, ਜੇਕਰ ਉਸ ਦੇਸ਼ ਲਈ ਸ਼ਹੀਦ ਹੋ ਜਾਂਦਾ, ਦੇਸ਼ ਦਾ ਸ਼ਹਾਦਤ ਦਾ ਜਾਮ ਪੀ ਜਾਂਦਾ, ਤਾਂ ਉਸੇ ਤਾਂ ਅਸੀਂ ਉਹਦੇ ਪਰਿਵਾਰ ਨੂੰ ਸਨਮਾਨ ਵਜੋਂ ਇੱਕ ਕਰੋੜ ਰੁਪਇਆ ਸਨਮਾਨ ਰਾਸ਼ੀ ਦੇਵਾਂਗੇ। ਤਾਂ ਉਹ ਅਸੀਂ ਬਿਲਕੁਲ ਵਾਅਦਾ, ਚੌਥੀ ਗਰੰਟੀ ਸਾਡੀ ਅਸੀਂ ਪੂਰੀ ਕੀਤੀ ਆ। ਸੋ ਅਸੀਂ ਸਾਰੀਆਂ ਗਰੰਟੀਆਂ ਪੂਰੀਆਂ ਕਰਕੇ ਲੋਕਾਂ ਦੀ ਕਚਹਿਰੀ 'ਚ ਖੜ੍ਹੇ ਹਾਂ। ਇਹਦੇ ਨਾਲ ਹੀ ਬਾਰਾਂ ਹਜ਼ਾਰ ਏਕੜ ਜ਼ਮੀਨ ਜਿਹੜੀ ਵੱਡੇ ਵੱਡੇ ਰਸੂਖਦਾਰ ਲੋਕਾਂ ਨੇ ਦੱਬੀ ਹੋਈ ਸੀ ਸਰਕਾਰ ਦੀ, ਉਹ ਛੁਡਾਈ ਆ, ਲੋਕਾਂ ਦੇ ਸਾਹਮਣੇ ਆ। ਔਰ ਜੀਵੀਕੀ ਵਾਲਾ ਥਰਮਲ ਪਲਾਂਟ ਜਿਹੜਾ ਅਕਾਲੀ ਦਲ ਬੀਜੇਪੀ ਨੇ ਪ੍ਰਾਈਵੇਟ ਪਾਰਟੀ ਨੂੰ ਵੇਚਤਾ ਸੀਗਾ, ਪ੍ਰਾਈਵੇਟ ਲੋਕਾਂ ਨੂੰ ਵੇਚਤਾ ਸੀ, ਅਡਾਨੀ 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 ਅੰਬਾਨੀ ਵਰਗਿਆਂ ਨੂੰ ਵੇਚਤਾ ਸੀ, ਉਹ ਅਸੀਂ ਖਰੀਦ ਕੇ ਪੰਜਾਬ ਸਰਕਾਰ ਦੇ ਨਾਮ ਕੀਤਾ ਗਿਆ, ਪੰਜਾਬ ਦੇ ਲੋਕਾਂ ਦੇ ਨਾਮ ਕੀਤਾ ਗਿਆ। ਚੌਦਾਂ ਤੋਂ ਵੱਧ ਟੋਲ ਪਲਾਜ਼ੇ ਜਿਹੜੇ ਸਟੇਟ ਦੇ ਸੀ, ਉਹ ਅਸੀਂ ਬੰਦ ਕਰਕੇ ਅੱਜ ਪੰਜਾਬ ਦੇ ਲੋਕਾਂ ਦੀ ਕਚਹਿਰੀ 'ਚ ਖੜ੍ਹੇ ਆਂਗੇ। ਚੌਵੀ ਚੌਦਾਂ ਹਜ਼ਾਰ ਦੇ ਕਰੀਬ, ਤੇਰਾਂ ਤੋਂ ਲੈ ਕੇ ਚੌਦਾਂ ਹਜ਼ਾਰ ਦੇ ਕਰੀਬ ਜਿਹੜੇ ਅਸੀਂ ਅਧਿਆਪਕਾਂ ਨੂੰ ਪੱਕੇ ਕੀਤਾ ਗਾ, ਜਿਹੜੇ ਬਹੁਤ ਲੰਬੇ ਅਰਸੇ ਤੋਂ ਸੰਘਰਸ਼ ਕਰ ਰਹੇ ਸੀਗੇ। ਔਰ ਲਗਭਗ ਤਰਤਾਲੀ ਹਜ਼ਾਰ ਨੌਕਰੀਆਂ ਸਾਡੇ ਨਵੇਂ ਯੂਥ ਨੂੰ, ਨਵੀਂ ਜਨਰੇਸ਼ਨ ਨੂੰ ਦੇ ਕੇ ਅਸੀਂ ਅੱਜ ਲੋਕਾਂ ਦੀ ਕਚਹਿਰੀ 'ਚ ਖੜ੍ਹੇ ਹਾਂ। ਇਹ ਸਾਡੇ ਅਸੀਂ ਵੱਡੇ ਸਾਡੇ ਕੰਮ ਨੇਗੇ, ਅਸੀਂ ਪੰਜਾਬ 'ਚ ਕੀਤੇ ਨੇਗੇ। ਸੋ ਮੈਂ ਸਮਝਦਾ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ 'ਚ ਮਜ਼ਬੂਤ ਆ, ਪੰਜਾਬ ਵਿੱਚ ਬਹੁਤ ਸਟਰੋਂਗ ਆ ਗਏ। ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿਹੜਾ ਤੇਰਾਂ ਜ਼ੀਰੋ ਨਾਲ ਦਾ ਸਕੋਰ ਲੈ ਕੇ ਜਿੱਤੂਗੀ।
ਤੁਸੀਂ ਮੁੱਦਿਆਂ ਦੀ ਗੱਲ ਕਰੀ ਹੈ, ਬਹੁਤ ਮਸਲੇ ਜਿਹੜੇ ਹੱਲ ਹੋਏ ਨੇ, ਪਰ ਪੰਜ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਬਦਲੀਆਂ ਵੀ ਨੇਗੀਆਂ, ਕਿਉਂਕਿ ਜੇ ਇਸ ਸਮੇਂ ਲੋਕ ਸਭਾ ਚੋਣਾਂ ਤੋਂ ਬਾਅਦ ਜਾਂ ਪਹਿਲਾਂ ਦੀ ਗੱਲ ਕਰ ਲਈਏ ਤਾਂ ਲਗਾਤਾਰ ਜਿਹੜੀ ਲੀਡਰਾਂ ਦੀ ਦਲ ਬਦਲੀ ਬਹੁਤ ਜਾਰੀ ਹੈਗੀ। ਇੱਕ ਸਮੇਂ ਆਮ ਆਦਮੀ ਪਾਰਟੀ ਤੋਂ ਲੋਕ ਸਭਾ ਦੇ ਐਮਪੀ ਰਹੇ ਧਰਮਵੀਰ ਗਾਂਧੀ ਇਸ ਸਮੇਂ ਕਾਂਗਰਸ ਤੋਂ ਚੋਣ ਲੜ ਰਹੇ ਨੇ, ਤਾਂ ਇਸੇ ਤਰ੍ਹਾਂ ਹੀ ਜਿਮਨੀ ਚੋਣ ਵੇਲੇ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਲੜੇ ਸੁਸ਼ੀਲ ਰਿੰਕੂ ਇਸ ਸਮੇਂ ਬੀਜੇਪੀ ਤੋਂ ਲੜ ਰਹੇ ਨੇ। ਤਾਂ ਜੇ ਮੈਂ ਲੀਡਰਾਂ ਦੀ ਗੱਲ ਕਰਾਂ ਤਾਂ ਗਿਣਤੀ ਵੱਡੀ ਹੈਗੀ। ਤਾਂ ਇਹ ਜਿਹੜੀ ਦਲ ਬਦਲੀ ਹੈ, ਕਿਉਂਕਿ ਇੱਕ ਸਮੇਂ ਸਮਾਂ ਹੁੰਦਾ ਸੀ ਜਦੋਂ ਰਾਜਨੀਤੀ ਦੇ ਵਿੱਚ ਪਾਰਟੀ ਦੇ ਆਈਡੀਓਲੋਜੀ ਨੂੰ ਮੁੱਖ ਰੂਪ ਦੇ ਵਿੱਚ ਰੱਖਿਆ ਜਾਂਦਾ ਸੀਗਾ, ਤਾਂ ਅੱਜ ਤੁਸੀਂ ਕਿਵੇਂ ਦੇਖ ਰਹੇ ਹੋ ਕਿ ਜਿਸ ਤਰ੍ਹਾਂ ਦੀ ਆਇਡੈਂਟੀਟੀ ਪੋਲਿਟਿਕਸ ਹੋ ਰਹੀ ਹੈਗੀ, ਆਪਣਾ ਚਿਹਰਾ ਮੰਨ ਕੇ ਲੀਡਰ ਕਹਿੰਦੇ ਆ ਕਿ ਮੈਂ ਹੀ ਸਾਰਾ ਕੁਛ ਹਾਂ, ਤਾਂ ਉਸ ਨੂੰ ਕਿਵੇਂ ਦੇਖਦੇ ਹੋ ਕਿ ਤੁਹਾਨੂੰ ਲੱਗਦਾ ਵੀ ਇਸ ਦਾ ਕੀ ਵੱਡਾ ਅਸਰ ਪੈਂਦਾ ਹੈਗਾ ਜਾਂ ਇਸ ਤਰ੍ਹਾਂ ਦੇ ਜਿਹੜੇ ਵਹਿਮ ਨੇਗੇ ਲੀਡਰਾਂ ਦੇ?
ਹਾਂ, ਦੇਖੋ, ਮੈਂ ਸਮਝਦਾ ਰਾਜਨੀਤੀ ਜਿਹੜੀ ਆ ਉਹ ਮੁੱਦਿਆਂ ਤੇ ਹੋਣੀ ਚਾਹੀਦੀ ਆ ਕਿ ਕਿਹੜੀ ਪਾਰਟੀ ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜ ਰਹੀ ਆ ਔਰ ਉਹਨਾਂ ਮੁੱਦਿਆਂ ਦੇ ਪ੍ਰਤੀ ਕਿੰਨੀ ਕੁ ਉਹ ਸਾਰਥਿਕ ਆ, ਕਿੰਨੀ ਕੁ ਪੋਜ਼ਿਟਿਵ ਆ ਔਰ ਕਿੰਨਾ ਕੁ ਮੈਂ ਸਮਝਦਾ ਉਹਨਾਂ ਮੁੱਦਿਆਂ ਨੂੰ ਹੱਲ ਕਰਨਾ ਚਾਹੁੰਦੀ ਹੈ। ਇਸ ਦੇ ਉੱਤੇ ਜਿਹੜੀ ਆ ਬਹਿਸ ਹੋਣੀ ਚਾਹੀਦੀ ਆ। ਵਿਅਕਤੀ ਵਿਸ਼ੇਸ਼ ਨੂੰ ਲੈ ਕੇ ਜਿਹੜੀ ਉਹ ਅੱਗੇ ਨਹੀਂ ਵਧਣਾ ਚਾਹੀਦਾ। ਵਿਅਕਤੀ ਵਿਸ਼ੇਸ਼ ਕਦੇ ਵੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕਦੇ ਇਸ ਪਾਰਟੀ 'ਚ, ਕਦੇ ਉਸ ਪਾਰਟੀ 'ਚ। ਸੋ ਮੈਂ ਸਮਝਦਾ ਪਾਰਟੀ ਦੀ ਆਈਡੀਓਲੋਜੀ ਔਰ ਮੁੱਦਿਆਂ ਨੂੰ ਕਿਵੇਂ ਹੱਲ ਕਰਨਾ, ਇਹ ਜਿਹੜੇ ਮੇਨ ਰਹਿਣਾ ਚਾਹੀਦਾ। ਸੋ ਆਮ ਆਦਮੀ ਪਾਰਟੀ ਨੇ ਦੇਸ਼ ਦੇ ਅੰਦਰ ਕਰਕੇ ਦਿਖਾਇਆਗਾ, ਸੋ ਅੱਜ ਲਗਾਤਾਰ ਅਸੀਂ ਕਰ ਰਹੇ ਹਾਂ।
ਤੁਸੀਂ ਇੰਡੀਆ ਅਲਾਇੰਸ ਰਾਹੀਂ ਇੱਕ ਨਾਅਰਾ ਦੇ ਰਹੇ ਹੋ ਕਿ ਬੀਜੇਪੀ ਭਜਾਓ ਤੇ ਸੰਵਿਧਾਨ ਬਚਾਓ, ਤਾਂ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਲੋਕਾਂ ਨੂੰ, ਜਿਹੜਾ ਵੋਟਰ ਹੈ ਉਹਨੂੰ ਸਮਝ ਨਹੀਂ ਆ ਰਹੀ ਕਿ ਬਾਹਰ ਪਾਰਟੀ ਦਾ ਅਲਾਇੰਸ ਹੈ ਤੇ ਇੱਥੇ ਤੁਸੀਂ ਵਖਰੇਵੇਂ ਨੇ, ਇਹ ਕੀ ਕਾਰਨ?
ਦੇਖੋ, ਇੰਡੀਆ ਅਲਾਇੰਸ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਡਿਫਰੈਂਟ ਸਟੇਟਾਂ ਦੇ ਅੰਦਰ ਇਕੱਲੇ ਇਕੱਲੇ ਲੜ ਰਹੀਆਂ ਨੇ ਔਰ ਨੈਸ਼ਨਲ ਲੈਵਲ ਤੇ ਇਕੱਠੇ ਲੜ ਰਹੇ ਨੇ। ਬਿਲਕੁਲ ਸਾਡਾ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਕੋਈ ਸਮਝੌਤਾ ਨਹੀਂ, ਕਿਉਂਕਿ ਇੱਥੇ ਪੰਜਾਬ ਵਿੱਚ ਮੁੱਖ ਜਿਹੜੀ ਵਿਰੋਧੀ ਧਿਰ ਆ ਉਹ ਕਾਂਗਰਸ ਪਾਰਟੀ ਹੈਗੀ, ਜਿਹਨੂੰ ਅਕਾਲੀ ਦਲ ਨੂੰ ਅੱਜ ਪੰਜਾਬ ਦੇ ਲੋਕਾਂ ਨੇ ਨਫ਼ਰਤ ਦੀ ਅੱਖ ਨਾਲ ਦੇਖਦੇ ਨੇਗੇ। ਅਕਾਲੀ ਦਲ ਤੇ ਬੀਜੇਪੀ ਨੂੰ ਲੋਕ ਪੰਜਾਬ ਚੋਂ ਕੀ ਪੂਰੇ ਦੇਸ਼ ਚੋਂ ਭਜਾਉਣਾ ਚਾਹੁੰਦੇ ਨੇਗੇ। ਸੋ ਇੱਥੇ ਅਸੀਂ ਬਿਲਕੁਲ ਅਲੱਗ ਲੜ ਰਹੇ ਹਾਂ ਕਿ ਦੇਸ਼ ਦੇ ਅੰਦਰ ਅਲਾਇੰਸ ਹੈਗਾ, ਪਰ ਲੇਕਿਨ ਇਹ ਮੁੱਦਿਆਂ ਦੇ ਆਧਾਰ ਤੇ ਰਾਜਨੀਤੀ ਆ। ਦੇਸ਼ ਦੇ ਵਿੱਚੋਂ ਬੀਜੇਪੀ ਨੂੰ ਖਤਮ ਕਰਨਾ ਹੋਊਗਾ, ਕਿਉਂਕਿ ਕਈ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਚੰਗਾ ਜਨਤਕ ਆਧਾਰ ਹੈਗਾ, ਕਈ ਸੂਬਿਆਂ ਵਿੱਚ ਨਹੀਂ ਵੀ ਹੈਗਾ ਗਾ, ਅਸੀਂ ਮੰਨਦੇ ਹਾਂ। ਪਰ ਲੇਕਿਨ ਜਿੰਨਾ ਸੂਬਿਆਂ ਸਾਡਾ ਹੈਗਾ, ਅਸੀਂ ਉੱਥੇ ਕਾਂਗਰਸ ਨੂੰ ਸਪੋਰਟ ਕਰ ਰਹੇ ਹਾਂ ਜਾਂ ਸਾਨੂੰ ਕਾਂਗਰਸ ਸਪੋਰਟ ਕਰਦੀ, ਲੇਕਿਨ ਪੰਜਾਬ 'ਚ ਅਸੀਂ ਸਰਕਾਰ ਦੇ ਵਿੱਚ ਹਾਂ, ਦਿੱਲੀ 'ਚ ਅਸੀਂ ਸਰਕਾਰ ਦੇ ਵਿੱਚ ਹਾਂ, ਇੱਥੇ ਅਸੀਂ ਜਿਹੜਾ ਇਕੱਲੇ ਇਲੈਕਸ਼ਨ ਲੜ ਰਹੇ ਹੈਗੇ। ਸੋ ਅੱਜ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਆ। ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਬਣਾ ਬਣਾਇਆ ਸੀਗਾ, ਅੱਜ ਉਹਨੂੰ ਦਰਪੇਸ਼ ਮੈਂ ਸਮਝਦਾ ਖਤਰਾ ਭਾਰਤੀ ਜਨਤਾ ਪਾਰਟੀ ਤੋਂ ਖੜਾ ਹੋਇਆ ਹੈਗਾ। ਅੱਜ ਦੇਸ਼ ਦੇ ਲੋਕਤੰਤਰ ਨੂੰ ਭਾਰਤੀ ਜਨਤਾ ਪਾਰਟੀ ਤੋਂ ਖਤਰਾ ਖੜਾ ਹੋਇਆ। ਸੋ ਮੈਂ ਸਮਝਦਾ ਦੇਸ਼ ਨੂੰ ਬਚਾਉਣ ਦੇ ਲਈ, ਲੋਕਤੰਤਰ ਨੂੰ ਬਚਾਉਣ ਦੇ ਲਈ ਆਮ ਆਦਮੀ ਪਾਰਟੀ ਜਿਹੜੀ ਉਹ ਇੰਡੀਆ ਅਲਾਇੰਸ ਸ਼ਾਮਲ ਹੋਈ।
ਤੁਹਾਡੇ ਕੱਟੜ ਵਿਰੋਧੀ ਸੁਖਪਾਲ ਸਿੰਘ ਖਹਿਰਾ ਇਸ ਸਮੇਂ ਸੁਖਪਾਲ ਸੰਗਰੂਰ ਸੀਟ ਤੋਂ ਤੁਹਾਡੇ ਵਿਰੋਧੀ ਵੀ ਨੇ, ਨਾਲ ਉਮੀਦਵਾਰ ਨੇਗੇ, ਤਾਂ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਕਿ ਅਰਵਿੰਦ ਕੇਜਰੀਵਾਲ ਦਾ ਜਿਹੜਾ ਕੇਸ ਐਕਸਾਈਜ਼ ਆ ਉਸ ਨੂੰ ਆਧਾਰ ਬਣਾ ਕੇ ਉਹਨਾਂ ਨੇ ਕਿਹਾ ਕਿ ਕੁਝ ਦਿਨਾਂ ਦੇ ਮਹਿਮਾਨ ਨੇ ਹਰਪਾਲ ਸਿੰਘ ਚੀਮਾ, ਤਾਂ ਪਰ ਤੁਸੀਂ ਦੂਜੇ ਪਾਸੇ ਜਿਹੜਾ ਐਕਸਾਈਜ਼ ਦੇ ਵਿੱਚ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਵਾਧਾ ਹੋਇਆਗਾ ਪੰਜਾਬ ਦੇ ਵਿੱਚ, ਤਾਂ ਇਹ ਚੀਜ਼ ਕਿਵੇਂ ਆ ਰਹੀ ਹੈਗੀ?
ਦੇਖੋ, ਪੰਜਾਬ ਦੀ ਨਵੀਂ ਐਕਸਾਈਜ਼ ਪਾਲਿਸੀ ਬਣਨ ਦੇ ਨਾਲ ਪੰਜਾਬ ਨੂੰ ਹਰੇਕ ਸਾਲ ਚਾਰ ਹਜ਼ਾਰ ਕਰੋੜ ਦਾ ਵੱਡਾ ਵਾਧਾ ਪੰਜਾਬ ਦੇ ਰੈਵਨਿਊ 'ਚ ਹੋਇਆਗਾ। ਔਰ ਦੂਜੇ ਪਾਸੇ ਮੈਂ ਸਮਝਦਾ ਕਾਂਗਰਸ ਪਾਰਟੀ ਆ, ਜਿਹਦੇ ਵਿੱਚ ਅੱਜ ਸੁਖਪਾਲ ਖਹਿਰਾ ਜੀ ਨੇ, ਉਹਨਾਂ ਨੂੰ ਉਹਨਾਂ ਦੇ ਸਮੇਂ ਪੰਜਾਬ ਵਿੱਚ ਰੈਵਨਿਊ ਜਿਹੜਾ ਉਹ ਛੇ ਹਜ਼ਾਰ ਕਰੋੜ ਤੱਕ ਸੀਮਤ ਸੀਗਾ ਔਰ ਪੰਜਾਬ ਵਿੱਚ ਸ਼ਰਾਬ ਦਾ ਮਾਫੀਆ ਕਾਇਮ ਹੋਇਆ ਸੀਗਾ। ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਅਸੀਂ ਸ਼ਰਾਬ ਦਾ ਮਾਫੀਆ ਪੰਜਾਬ ਚੋਂ ਖਤਮ ਕੀਤਾਗਾ, ਜਿਹੜਾ ਮੈਂ ਸਮਝਦਾ ਇਹਨਾਂ ਨੇਤਾਵਾਂ ਨੇ ਸ਼ੁਰੂ ਕੀਤਾ ਸੀਗਾ। ਇਸੇ ਗੱਲ ਕਰਕੇ ਇਸੇ ਗੱਲ ਕਰਕੇ ਮੈਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕਿਤੇ ਨਾ ਕਿਤੇ ਉਹ ਸ਼ਰਾਬ ਦੇ ਮਾਫੀਏ ਨੂੰ ਪ੍ਰੋਟੈਕਟ ਕਰ ਰਹੇ ਨੇਗੇ, ਕਿਉਂਕਿ ਇਹ ਸ਼ਰਾਬ ਦਾ ਮਾਫੀਆ ਕਾਂਗਰਸੀ ਲੀਡਰਾਂ ਨੇ ਪਾਲਿਆ ਸੀਗਾ, ਅਕਾਲੀ ਦਲ ਬੀਜੇਪੀ ਵਾਲਿਆਂ ਨੇ ਪਾਲਿਆ ਸੀਗਾ। ਇਸੇ ਗੱਲ ਕਰਕੇ ਮੇਰੇ ਖਿਲਾਫ ਬਿਆਨਬਾਜ਼ੀ ਕਰਦੇ ਨੇ। ਮੈਨੂੰ ਕਿਸੇ ਵੀ ਜਾਂਚ ਏਜੰਸੀ ਤੋਂ ਕਿਸੇ ਵੀ ਕਿਸਮ ਦਾ ਕੋਈ ਡਰ ਨਹੀਂ, ਜਦੋਂ ਮਰਜ਼ੀ ਆ ਕੇ ਜਾਂਚ ਕਰ ਲੈਣ, ਜਦੋਂ ਮਰਜ਼ੀ। ਬਲਕਿ ਮੈਂ ਤਾਂ ਇਹਨਾਂ ਨੂੰ ਕਹਿਣਾ ਕਿ ਤੁਸੀਂ ਬਤੌਰ ਗਵਾਹ ਈਡੀ ਸ਼ਾਮਲ ਹੋ ਜਾਓ, ਤੁਹਾਡਾ ਤਜਰਬਾ ਗਾ, ਤੁਹਾਡੇ ਉੱਤੇ ਈਡੀ ਦੇ ਬਹੁਤ ਸਾਰੇ ਕਰਪਸ਼ਨ ਦੇ ਕੇਸ, ਬਹੁਤ ਸਾਰੇ ਤੁਹਾਡੇ ਉੱਤੇ ਜਿਹੜੇ ਡਰੱਗ ਦੇ ਕੇਸ, ਸਮਗਲਿੰਗ ਦੇ ਕੇਸ ਚੱਲਦੇ ਨੇਗੇ। ਸੋ ਇਹ ਪੂਰਾ ਪੰਜਾਬ ਜਾਣਦਾ ਗਾ।
ਤਾਂ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਵਿੱਚ ਕਿਸਾਨ ਏਜੰਡੇ ਤੇ ਦਿਖਾਈ ਨਹੀਂ ਦੇ ਰਹੇ ਫਿਲਹਾਲ। ਕੀ ਕਾਂਗਰਸ ਨੇ ਕਿਹਾ ਹੈਗਾ ਕਿ ਐਮਐਸਪੀ ਹੈ ਜਿਹੜੀ ਉਹ ਉਹਨੂੰ ਲੀਗਲੀ ਗਰੰਟੀ ਕਾਨੂੰਨ ਬਣਾਉਣਗੇ। ਫਿਲਹਾਲ ਉਹ ਪਹਿਲਾਂ ਵੀ ਜਦੋਂ ਕਾਂਗਰਸ ਦਾ ਮੈਨੀਫੈਸਟੋ ਰਿਲੀਜ਼ ਹੋਇਆ ਸੀ, ਉਹਦੇ ਵਿੱਚ ਵੀ ਉਹਨਾਂ ਨੇ ਕਿਹਾ ਸੀਗਾ। ਤਾਂ ਜਦੋਂ ਭਾਜਪਾ ਦਾ ਕਾਰਜਕਾਲ ਸੀਗਾ ਤਾਂ ਵੱਡੇ ਸੰਘਰਸ਼ ਨੇ ਜਿਹੜੇ ਉਹ ਦੇਖਣ ਨੂੰ ਮਿਲੇ। ਤਾਂ ਇਸ ਸਮੇਂ ਵੀ ਪੰਜਾਬ ਦੇ ਵਿੱਚ ਕਿਸਾਨ ਸੜਕਾਂ ਦੇ ਉੱਪਰ ਨੇਗੇ, ਫਸਲੀ ਜਿਹੜਾ ਸੰਕਟ ਆ ਉਹ ਖੜਾ ਹੋਇਆ ਹੋਇਆ। ਤਾਂ ਪੰਜਾਬ ਦੇ ਵਿੱਚ ਵੀ ਜੇ ਗੱਲ ਕਰੀ ਜਾਵੇ ਤਾਂ ਪੰਜਾਬ ਸਰਕਾਰ ਵੱਲੋਂ ਜਿਹੜਾ ਝੋਨੇ ਦੀ ਵੈਰਾਈਟੀ ਆ ਪੂਸਾ ਚੁਤਾਲੀ, ਉਸ ਨੂੰ ਲਗਾਉਣ ਤੇ ਪਾਬੰਦੀ ਲਗਾਈ ਹੈ। ਤਾਂ ਇਸ ਤਰ੍ਹਾਂ ਦੇ ਜਿਹੜੇ ਸੰਕਟ ਨੇ, ਇਹਦੇ ਚੋਂ ਤੁਹਾਨੂੰ ਕਿਵੇਂ ਲੱਗਦਾ ਹੈਗਾ ਕਿ ਇੱਕ ਪਾਸੇ ਤਾਂ ਨਰਿੰਦਰ ਮੋਦੀ ਦੋ ਹਜ਼ਾਰ ਬਾਈ ਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਰਦੇ ਨੇ, ਤਾਂ ਪਰ ਕਿਸਾਨ ਹਾਲੇ ਤੱਕ ਫਿਰ ਸੜਕਾਂ ਤੇ ਆ ਦੇਸ਼ ਦਾ?
ਭਾਰਤੀ ਜਨਤਾ ਪਾਰਟੀ ਅੱਜ ਤੋਂ ਦਸ ਸਾਲ ਪਹਿਲਾਂ ਦੇਸ਼ ਦੀ ਹਕੂਮਤ ਦੀ ਬਾਗਡੋਰ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੌਂਪੀ ਔਰ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ, ਦੇਸ਼ ਦੇ ਵਿੱਚੋਂ ਹਰੇਕ ਸਾਲ ਦੋ ਕਰੋੜ ਨੌਕਰੀਆਂ ਪੈਦਾ ਕਰਾਂਗੇ, ਦੇਸ਼ ਦੇ ਅੰਦਰ ਇੰਡਸਟਰੀਅਲ ਰੈਵੋਲੂਸ਼ਨ ਆਊਗਾ। ਕੁਝ ਵੀ ਨਹੀਂ ਬਦਲਿਆ। ਪੰਦਰਾਂ ਪੰਦਰਾਂ ਲੱਖ ਲੋਕਾਂ ਦੇ ਖਾਤੇ ਚ ਆਉਣਗੇ। ਕੋਈ ਵੀ ਕਿਤੇ ਤਬਦੀਲੀ ਜਿਹੜੀ ਹੈ ਦਸ ਸਾਲਾਂ 'ਚ ਦੇਖਣ ਨੂੰ ਮਿਲੀ, ਬਲਕਿ ਦੇਸ਼ ਦੇ ਕਿਸਾਨ ਨੂੰ ਖਤਮ ਕਰਨ ਦੇ ਲਈ ਤਿੰਨ ਕਾਲੇ ਕਾਨੂੰਨ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ ਆਈ। ਦੇਸ਼ ਦੇ ਕਿਸਾਨ ਨੇ ਇਕਜੁੱਟ ਹੋ ਕੇ ਬੀਜੇਪੀ ਦਾ ਵਿਰੋਧ ਕੀਤਾ, ਲਗਾਤਾਰ ਡੇਢ ਸਾਲ ਧਰਨਾ ਲਾ ਕੇ ਰੱਖਿਆ ਔਰ ਸਾਢੇ ਸੱਤ ਸੌ ਤੋਂ ਉੱਪਰ ਕਿਸਾਨ ਪੰਜਾਬ ਦਾ ਆਪਣੀ ਜਾਨ ਗਵਾ ਬੈਠਾ ਔਰ ਉਸ ਸੰਘਰਸ਼ ਨੂੰ ਕਾਮਯਾਬੀ ਮਿਲੀ ਔਰ ਕਿਸਾਨ ਜਿੱਤ ਕੇ ਵਾਪਸ ਆਏ। ਮੋਦੀ ਸਾਹਿਬ ਨੂੰ ਝੁਕਣਾ ਪਿਆ, ਕਾਨੂੰਨ ਵਾਪਸ ਲੈਣੇ ਪਏ। ਹੁਣ ਦੁਬਾਰਾ ਫੇਰ ਜਦੋਂ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦੇਸ਼ ਦੇ ਬਾਰਡਰ ਤੇ ਜਾ ਰਹੇ ਸੀ ਤਾਂ ਭਾਰਤੀ ਜਨਤਾ ਪਾਰਟੀ ਨੇ ਗੋਲੀਆਂ ਦਾ ਨਿਸ਼ਾਨਾ ਬਣਾਇਆ। ਅੱਜ ਦੇਸ਼ ਦਾ ਕਿਸਾਨ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਵੋਟ ਵੋਟ ਦੀ ਚੋਟ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਹਰਾਊਗਾ ਔਰ ਦੇਸ਼ ਦੇ ਵਿੱਚੋਂ ਤਾਨਾਸ਼ਾਹੀ ਰਾਜ ਦਾ ਅੰਤ ਹੋਊਗਾ ਔਰ ਦੇਸ਼ ਦਾ ਕਿਸਾਨ, ਮੈਂ ਸਮਝਦਾ, ਆਉਣ ਵਾਲੇ ਸਮੇਂ 'ਚ ਆਪਣੀ ਖੁਸ਼ਹਾਲੀ ਲਈ ਜਿਹੜਾ ਉਹ ਅੱਗੇ ਵਧੂਗਾ।
ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ?
ਅਕਾਲੀ ਦਲ ਇਤਿਹਾਸਕ ਤੌਰ ਤੇ ਤੁਸੀਂ ਦੇਖ ਲਿਓ, ਜਦੋਂ ਰਿਜ਼ਲਟ ਆਊਗਾ, ਸਭ ਤੋਂ ਭਿਆਨਕ ਹਾਰ ਭਿਆਨਕ ਹਾਰ ਜਿਹੜੀ ਆ ਉਹ ਅਕਾਲੀ ਦਲ ਦੀ ਇਸ ਪਾਰਲੀਮੈਂਟ ਚੋਣਾਂ 'ਚ ਹੋਣੀ ਆ, ਜਦੋਂ ਉਹਦਾ ਇੱਕ ਵੀ ਮੈਂਬਰ ਪਾਰਲੀਮੈਂਟ ਜਿੱਤਣਾ ਨਹੀਂ ਹੈਗਾ। ਪਿਛਲੀ ਵੀਹ ਸੌ ਬਾਈ ਦੇ ਵਿੱਚ ਫਿਰ ਵੀ ਤਿੰਨ ਸੀਟਾਂ ਜਿੱਤ ਗਿਆ ਸੀ ਅਕਾਲੀ ਦਲ, ਪੰਜਾਬ ਦੇ ਲੋਕਾਂ ਨੇ ਬੁਰੀ ਤਰ੍ਹਾਂ ਰਿਜੈਕਟ ਕੀਤਾ ਵੀਹ ਸੌ ਬਾਈ ਚ ਅਕਾਲੀ ਦਲ ਨੂੰ, ਤਿੰਨ ਸੀਟਾਂ ਜਿੱਤ ਗਏ ਸੀ, ਪਰ ਲੇਕਿਨ ਵੀਹ ਸੌ ਚੌਵੀ ਦੀ ਪਾਰਲੀਮੈਂਟ 'ਚ ਅਕਾਲੀ ਦਲ ਜ਼ੀਰੋ ਤੇ ਆਊਟ ਹੋਊਗਾ, ਇੱਕ ਵੀ ਸੀਟ ਨਹੀਂ ਜਿੱਤੀ ਜਾਣੀ। ਉਹਨਾਂ ਦਾ ਕੈਂਡੀਡੇਟ ਨਹੀਂ ਮਿਲ ਰਹੇ। ਸੋ ਅਕਾਲੀ ਦਲ ਦਾ ਪੰਜਾਬ ਚੋਂ ਖਾਤਮਾ ਹੋ ਗਿਆ। ਪੰਜਾਬ ਨੂੰ ਪਤਾ ਗਾ ਕਿ ਪੰਥ ਦੇ ਨਾਂ ਤੇ ਵੋਟਾਂ ਲੈ ਕੇ ਪੰਥ ਦੀ ਪਿੱਠ ਦੇ ਵਿੱਚ ਅਕਾਲੀ ਦਲ ਨੇ ਛੁਰਾ ਮਾਰਿਆ, ਕਿਸਾਨ ਦੇ ਨਾਂ ਤੇ ਵੋਟਾਂ ਲੈ ਕੇ ਕਿਸਾਨ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਅਕਾਲੀ ਦਲ ਨੇ। ਸੋ ਅੱਜ ਕਿਸਾਨ ਅਕਾਲੀ ਦਲ ਦਾ ਨਾਮ ਲੇਵਾ ਕੋਈ ਵੀ ਪੰਜਾਬ 'ਚ ਨਹੀਂ ਬਚਿਆ।
ਹੰਸ ਰਾਜ ਹੰਸ ਦਾ ਵਿਰੋਧ ਹੋ ਰਿਹਾ ਹੈ ਤਾਂ ਦੂਜੇ ਪਾਸੇ ਸੁਸ਼ੀਲ ਰਿੰਕੂ ਨੇ ਗੁੰਡੇ ਤੱਕ ਕਹਿ ਦਿੱਤਾ ਕਿਸਾਨਾਂ ਨੂੰ, ਵਿਰੋਧ ਕਰ ਰਹੇ ਕਿਸਾਨਾਂ ਨੂੰ।
ਦੇਖੋ, ਕਿਸਾਨ ਦੇਸ਼ ਦਾ ਅੰਨਦਾਤਾ ਗਾ। ਜੇ ਅਸੀਂ ਅੱਜ ਰੋਟੀ ਖਾਂਦੇ ਹਾਂ ਤਾਂ ਕਿਸਾਨ ਕਰਕੇ ਖਾਂਦੇ ਹਾਂ, ਤੇ ਮੈਂ ਸਮਝਦਾ ਕਿਸਾਨ ਬੜਾ ਸਤਿਕਾਰਯੋਗ ਆ ਔਰ ਤੁਸੀਂ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਉਹਨਾਂ ਨੂੰ ਕਦੇ ਕੋਈ ਸ਼ਬਦ ਵਰਤਦੇ ਹੋ, ਕਦੇ ਕੋਈ ਸ਼ਬਦ ਵਰਤਦੇ ਹੋ। ਇਹ ਸਾਰੇ ਸ਼ਬਦ ਜਿਹੜੇ ਨਿੰਦਣਯੋਗ ਨੇ। ਮੈਂ ਇਹਨਾਂ ਨੇਤਾਵਾਂ ਦੀ ਨਿੰਦਾ ਕਰਦਾਗਾ। ਕਿਸਾਨ ਕਿਸਾਨ ਦੇਸ਼ ਦਾ ਮਜ਼ਦੂਰ ਸਾਰੇ ਸਤਿਕਾਰਯੋਗ ਨੇ। ਜੇ ਅੱਜ ਦੇਸ਼ ਦੀ ਇਕਨੋਮੀ ਚੱਲ ਰਹੀ ਹੈ ਤਾਂ ਮੈਂ ਸਮਝਦਾ ਕਿਸਾਨ ਤੇ ਮਜ਼ਦੂਰ ਦੇ ਕਰਕੇ ਚੱਲ ਰਹੀ ਹੈ। ਸੋ ਇਸ ਤਰ੍ਹਾਂ ਦਾ ਵਿਵਹਾਰ ਜਿਹੜਾ ਗਾ ਉਹ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਨਹੀਂ ਕਰਨਾ ਚਾਹੀਦਾ।
ਪੱਚੀ ਸੌ ਕਰੋੜ ਦੇ ਇੱਕ ਕਰਜ਼ੇ ਨੂੰ ਲੈ ਕੇ ਵਿਰੋਧੀ ਸਵਾਲ ਖੜੇ ਕਰ ਰਹੇ ਨੇ।
ਦੇਖੋ, ਕਰਜ਼ਾ ਕਿੰਨਾ ਲੈ ਲਿਆ, ਕਿੰਨਾ ਨਹੀਂ ਲੈ ਲਿਆ, ਪੁਰਾਣੇ ਸਮਿਆਂ 'ਚ ਪੁਰਾਣੀਆਂ ਸਰਕਾਰਾਂ ਨੇ ਲਗਭਗ ਤਿੰਨ ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਚੜਾਇਆ ਸੀਗਾ। ਸੋ ਉਹਨੂੰ ਮੈਨੇਜ ਕਰਨ ਲਈ ਬਿਲਕੁਲ ਕਈ ਵਾਰ ਲੈਣਾ ਵੀ ਪੈਂਦਾ ਔਰ ਮੋੜਨਾ ਵੀ ਪੈਂਦਾ।
ਤਾਂ ਇੱਕ ਇੱਕ ਸਵਾਲ ਹੁੰਦਾ ਲੋਕਾਂ ਦਾ ਜ਼ਿਆਦਾਤਰ ਕਿ ਜਿਸ ਤਰ੍ਹਾਂ ਵਿਰੋਧੀ ਪਾਰਟੀਆਂ ਵੱਲੋਂ ਵੀ ਵਿਧਾਇਕਾਂ ਨੂੰ ਜਿਹੜਾ ਟਿਕਟਾਂ ਦਿੱਤੀਆਂ ਗਈਆਂ ਨੇਗੀਆਂ, ਤਾਂ ਲੱਗਦਾ ਕਿ ਜੇ ਮੀਤ ਹੇਅਰ ਦੇ ਹੱਕ ਦੇ ਵਿੱਚ ਸੰਗਰੂਰ ਦੇ ਲੋਕ ਫਤਵਾ ਸੁਣਾਉਂਦੇ ਨੇ ਤਾਂ ਜਿਮਨੀ ਚੋਣ ਦਾ ਜਿਹੜਾ ਨਹੀਂ ਇਸ ਤਰ੍ਹਾਂ ਦਾ ਲੋਕਾਂ ਨੂੰ ਦੇਖਣਾ ਪਊਗਾ?
ਤਾਂ ਦੇਖੋ, ਜਦੋਂ ਮੀਤ ਹੇਅਰ ਜੀ ਜਿੱਤ ਕੇ ਦੇਸ਼ ਦੀ ਪਾਰਲੀਮੈਂਟ ਜਾਣਗੇ, ਵਾਕਈ ਉੱਥੇ ਜਿਮਨੀ ਚੋਣ ਹੋਣੀ ਆ, ਤਾਂ ਇੱਕ ਹੋਰ ਵਲੰਟੀਅਰ ਨੂੰ ਮੌਕਾ ਮਿਲੂਗਾ। ਮੀਤ ਹੇਅਰ ਜੀ ਖੁਦ ਵਲੰਟੀਅਰ ਸੀਗੇ, ਤਾਂ ਅਸੀਂ ਤਾਂ ਆਮ ਲੋਕਾਂ ਦੇ ਨਵੇਂ ਮੁੰਡੇ ਕੁੜੀਆਂ ਨੂੰ ਚੱਕਦੇ ਆਂਗੇ ਜੀ। ਮੀਤ ਹੇਅਰ ਦੇ ਸਾਹਮਣੇ ਵੱਡੇ ਵੱਡੇ ਧਨਾਢ ਸੀ, ਅਰਬਪਤੀ ਖਰਬਪਤੀ ਸੀਗੇ। ਸੋ ਮੀਤ ਹੇਅਰ ਆਮ ਘਰ ਚੋਂ ਆਇਆ ਸੀ, ਇੱਕ ਹੋਰ ਆਮ ਘਰ ਦਾ ਮੁੰਡਾ ਪੰਜਾਬ ਦੀ ਰਾਜਨੀਤੀ ਚ ਆਊਗਾ, ਇਹ ਪੋਜ਼ਿਟਿਵ ਸਾਈਨ ਹੈਗਾ। ਜਦੋਂ ਨਵੇਂ ਜਦੋਂ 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 ਨਵੇਂ ਮੁੰਡੇ ਕੁੜੀਆਂ ਆਉਣਗੇ ਨਾ ਜੀ, ਜਦੋਂ ਨਵੇਂ ਮੁੰਡੇ ਕੁੜੀਆਂ ਆਉਣਗੇ ਤਾਂ ਮੈਂ ਸਮਝਦਾ ਪੰਜਾਬ ਜਿਹੜਾ ਉਹ ਵਧੂਗਾ, ਫੁੱਲੂਗਾ, ਫਲੂਗਾ ਔਰ ਪੰਜਾਬ ਰੰਗਲਾ ਪੰਜਾਬ ਬਣੂਗਾ।
ਦੋ ਹਜ਼ਾਰ ਸਤਾਈ ਦੀ ਦੋ ਹਜ਼ਾਰ ਸਤਾਈ ਦੀ ਗੱਲ ਕਰਦੇ ਹਾਂ।
ਜਦੋਂ ਚੰਦ ਪਰਿਵਾਰ ਸੀਗੇ, ਚੰਦ ਪਰਿਵਾਰਾਂ ਦੀ ਰਾਜਨੀਤੀ ਪੰਜਾਬ ਦੇ ਲੋਕਾਂ ਨੇ ਖਤਮ ਕੀਤੀ ਆ। ਹੁਣ ਪਰਿਵਾਰਵਾਦ ਨਹੀਂ ਚੱਲਣਾ, ਹੁਣ ਨਵੇਂ ਮੁੰਡੇ ਕੁੜੀਆਂ ਹੀ ਚੱਲਣਗੇ।
ਹੂੰ ਇਹ ਸਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਜਿਨ੍ਹਾਂ ਨੇ ਕਿ ਹਰ ਗੱਲ ਦਾ ਜਿਹੜਾ ਬੇਬਾਕੀ ਨਾਲ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਜਿਹੜੇ ਇਲਜ਼ਾਮ ਲੱਗ ਰਹੇ ਨੇਗੇ ਜਾਂ ਜਿਹੜੇ ਐਕਸਾਈਜ਼ ਪਾਲਿਸੀ ਨੂੰ ਲੈ ਕੇ ਲੱਗ ਰਹੇ ਨੇ, ਤਾਂ ਪਿਛਲੇ ਦੋ ਸਾਲਾਂ ਦੇ ਵਿੱਚ ਲਗਾਤਾਰ ਜਿਹੜਾ ਪੰਜਾਬ ਦਾ ਐਕਸਾਈਜ਼ ਰੈਵਨਿਊ ਉਹਦੇ ਵਿੱਚ ਵੱਡਾ ਵਾਧਾ ਹੋਇਆਗਾ। ਤਾਂ ਉਹਨਾਂ ਨੇ ਸੁਖਪਾਲ ਸਿੰਘ ਖਹਿਰਾ ਤੇ ਵੀ ਜਿਹੜਾ ਕਰਾਰਾ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਮੇਰੇ ਖਿਲਾਫ ਉਹ ਉੱਥੇ ਗਵਾਹ ਬਣ ਸਕਦੇ ਨੇ ਜੇਕਰ ਉਹਨਾਂ ਨੂੰ ਇੰਨੀ ਕਾਹਲੀ ਹੈ। ਤਾਂ ਵੱਡੀ ਜਿੱਤ ਦਾ ਵੀ ਜਿਹੜਾ ਉਹਨਾਂ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਦਾਅਵਾ ਕੀਤਾ ਹੈਗਾ। V9 Punjabi ਤੋਂ ਕੁਲਵੀਰ ਸਿੰਘ, ਸੰਗਰੂਰ।